ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਜਾਂਦੇ ਹਾਂ ਝੰਡਾ ਸਾਹਿਬ, ਜੋ ਕਿ ਗੁਰਦੁਆਰਾ ਖਜੂਰਗੜ੍ਹ ਦੇ ਵਿੱਚ ਆ। ਮਤਲਬ ਕਿ ਮਹੀਨਾ ਹੋ ਗਿਆ ਇਹ ਵਾਲੀ ਵੀਡੀਓ ਪਈ ਸੀ ਤੇ ਜਦੋਂ ਮੈਂ ਪੇਕੇ ਗਈ ਸੀ ਛੁੱਟੀਆਂ 'ਚ, ਉਦੋਂ ਦੀ ਇਹ ਵੀਡੀਓ ਪਈ ਆ ਤੇ ਮੈਂ ਸੋਚਿਆ ਤੇ ਮੈਂ ਵੀਡੀਓ ਪਾਉਂਦੀ ਇਹ ਵਾਲੀ। ਤੇ ਚਲੋ ਜੀ, ਆਜੋ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਝੰਡਾ ਸਾਹਿਬ ਦੇ। ਉੱਥੇ ਬਾਬਾ ਵਲੈਤ ਸ਼ਾਹ ਦੀ ਜਗ੍ਹਾ ਆ, ਜੋ ਕਿ ਮਤਲਬ ਕਿ ਗੁਰਦੁਆਰੇ ਦੇ ਨਾਲ ਹੀ ਵਿੱਚੇ ਪੀਰਾਂ ਦੀ ਜਗ੍ਹਾ ਆ ਬਾਬਾ ਵਲੈਤ ਸ਼ਾਹ ਜੀ ਦੀ। ਤੇ ਆਜੋ ਤੁਹਾਨੂੰ ਦਰਸ਼ਨ ਕਰਵਾਈਏ। ਆ ਗਿਆ ਝੰਡਾ ਸਾਹਿਬ। ਅਸੀਂ ਕਾਫੀ ਜਾਣੇ ਟਰਾਲੀ 'ਤੇ ਬੈਠੇ ਸੀ ਤੇ ਇੱਧਰ ਟਰਾਲੀ ਟਰੈਕਟਰ ਹੈਗੇ ਆ, ਮਤਲਬ ਕਿ ਉਹ ਸਾਰੇ ਜਾਣੇ, ਮਤਲਬ ਆਂਢੀ ਗੁਆਂਢੀ ਸਾਰੇ ਟਰੈਕਟਰ ਟਰਾਲੀ 'ਤੇ ਆਪਾਂ ਬੈਠ ਕੇ ਗਏ ਸੀ। ਫਿਰ ਸ਼ਾਮ ਦਾ ਟਾਈਮ ਸੀ, ਮੌਸਮ ਸੀ ਠੰਡਾ, 6:30 ਵਜੇ ਦਾ ਟਾਈਮ ਸੀ, ਕਾਫੀ ਲੇਟ ਹੋ ਗਏ ਸੀ ਆਪਾਂ। ਤੇ ਫਿਰ ਆਪਾਂ ਬੈਠ ਕੇ ਵਿੱਚ ਸਾਰੀਆਂ ਲੱਗੀਆਂ ਹਾਸਾ ਮਜ਼ਾਕ ਚੱਲਣ ਦਿਆ ਸੀ। ਤੇ ਉਸ ਤੋਂ ਬਾਅਦ ਫਿਰ ਆਪਾਂ ਆ ਗਏ ਝੰਡਾ ਸਾਹਿਬ ਵਿੱਚ ਗੁਰਦੁਆਰੇ। ਇਹ ਵੀ ਬਹੁਤ ਇਤਿਹਾਸਿਕ ਜਗ੍ਹਾ ਆ। ਘੱਟੋ ਘੱਟ ਇੱਕ ਮਹੀਨਾ ਪੁਰਾਣੀ ਮੇਰੀ ਇਹ ਵੀਡੀਓ ਆ, ਫੋਨ 'ਚ ਪਈ ਸੀ ਤੇ ਮੈਂ ਸੋਚਿਆ ਅਪਲੋਡ ਕਰੂੰਗੀ, ਬਸ ਟਾਈਮ ਨਹੀਂ ਲੱਗਾ। ਹੋਰ ਨਵੇਂ ਨਵੇਂ ਵਲੋਗ ਪਾ ਕੇ ਮੈਂ ਮਤਲਬ ਕਿ ਵੀਡੀਓ ਪਾਉਂਦੀ ਰਹੀ ਹਾਂ ਤੇ ਇਹ ਵਾਲੀ ਪਈ ਸੀ ਤੇ ਮੈਂ ਸੋਚਿਆ ਅੱਜ ਆਪਾਂ ਬਾਬਾ ਵਲੈਤ ਸ਼ਾਹ ਦੀ, ਮਤਲਬ ਕਿ ਝੰਡੇ ਸਾਹਿਬ ਦੀ ਆਪਾਂ ਵੀਡੀਓ ਪਾਉਂਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਆਪਾਂ ਗੁਰਦੁਆਰਾ ਦੇ। ਕਾਫੀ ਮੈਂ ਸਾਲ ਬਾਅਦ ਗਈ ਹੋਣੀ ਆ, ਕਾਫੀ ਚੇਂਜ ਇੱਥੇ, ਇੱਧਰ ਸਾਈਡ ਤੇ ਕਮਰੇ ਬਣ ਗਏ ਆ ਤੇ ਬਹੁਤ ਹੀ ਵਧੀਆ ਬਣ ਗਿਆ ਗੁਰਦੁਆਰਾ।
ਫੋਨ ਹੈਂਗ ਹੈ। ਸਾਰੇ ਮੇਰੀ ਸ਼ਕਲ ਵੱਲ ਵੇਖਣ ਡਏ, ਪਤਾ।
ਠੀਕ ਆ। ਇੱਥੇ ਦੁਕਾਨਾਂ ਲੱਗੀਆਂ ਹੋਈਆਂ ਆ। ਜ਼ਿਆਦਾਤਰ ਇੱਥੇ ਸਾਰੇ ਜਾਣੇ ਵੀਰਵਾਰ ਨੂੰ ਆਉਂਦੇ ਆ ਮੱਥਾ ਟੇਕਣ, ਕਿਉਂਕਿ ਇੱਥੇ ਪੀਰਾਂ ਦੀ ਜਗ੍ਹਾ ਆ ਤੇ ਬਹੁਤ ਸਾਰੇ ਲੋਕ, ਮਤਲਬ ਕਿ ਲੋਕ ਸ਼ਾਮ ਨੂੰ ਆਉਂਦੇ ਦਰਸ਼ਨਾਂ ਵਾਸਤੇ ਇੱਥੇ। ਵੀਰਵਾਰ ਬਹੁਤ ਜ਼ਿਆਦਾ ਮਤਲਬ ਕਿ ਇੱਥੇ ਰਸ਼ ਹੁੰਦਾ ਆ। ਬਹੁਤ ਸੰਗਤਾਂ ਮੱਥਾ ਟੇਕਣ ਆਉਂਦੇ ਆ ਦੂਰੋਂ ਦੂਰੋਂ। ਅੱਗੋਂ ਪਿੱਛੋਂ ਵੀ ਜਾਂਦੇ ਨੇ, ਪਰ ਜ਼ਿਆਦਾਤਰ ਲੋਕ ਇੱਥੇ ਵੀਰਵਾਰ ਜਾਂਦੇ ਮੱਥਾ ਟੇਕਣ। ਹਾਂਜੀ, ਤੁਸੀਂ ਵੀ ਕਰ ਲਓ ਦਰਸ਼ਨ। ਇੱਥੇ ਨਾਲ ਹੀ ਥੱਲੇ ਉਤਰ ਕੇ ਮਤਲਬ ਕਿ ਪੀਰਾਂ ਦੀ ਜਗ੍ਹਾ ਆ, ਜੋ ਕਿ ਬਹੁਤ ਜਣੇ ਮਤਲਬ ਕਿ ਇੱਥੇ ਮੰਨਦੇ ਆ, ਬਾਬਾ ਵੜੈਚ ਸ਼ਾਹ ਦੀ ਜਗ੍ਹਾ ਆ। ਤੇ ਇੱਥੇ ਫਿਰ ਸਾਰੇ ਜਣੇ ਆਣ ਵੀਰਵਾਰ ਨਾਲੇ ਜੋਤ ਜਗਾਉਂਦੇ ਆ, ਮੱਥਾ ਟੇਕਦੇ ਆ। ਮਤਲਬ ਕਿ ਚਿਰਾਗ ਜਗਦੇ ਆ, ਪੀਰਾਂ ਦੇ ਚਿਰਾਗ ਜਗਦੇ ਇੱਥੇ। ਅਸੀਂ ਫਿਰ ਥੋੜ੍ਹਾ ਟਾਈਮ ਇੱਥੇ ਖਲੋਤੇ ਸੀ ਤੇ ਇੱਕ ਦੂਜੇ ਦੀ ਮਤਲਬ ਵੀਡੀਓ ਬਣਾਉਣ ਲੱਗ ਗਏ ਸੀ। ਤੇ ਫਿਰ ਉਸ ਤੋਂ ਬਾਅਦ ਆਪਾਂ ਗਏ ਸੀ ਲੰਗਰ ਖਾਣ। ਇੱਥੇ ਥੋੜ੍ਹਾ ਟਾਈਮ ਉਡੀਕਣ ਦੇ ਸੀ, ਸਾਡੇ ਨਾਲ ਦੇ ਜੋ ਵੀ ਆਪਾਂ ਸਾਰੇ ਜਣੇ ਆਏ ਸੀ, ਉਹ ਪਿੱਛੇ ਰਹਿ ਗਏ ਸੀ। ਫਿਰ ਆਪਾਂ ਇੱਧਰ ਆ ਗਏ ਦੁਕਾਨਾਂ ਦੇ ਲਾਗੇ, ਜਿੰਨੇ ਜੋ ਜੋ ਖਰੀਦਣਾ ਸੀ ਬੱਚੇ ਵੇਖਣ ਦੇ ਸੀ ਸਮਾਨ।